ਅੱਜ Carpus Christy Catholic church Bhikhiwind ਵਿਖੇ ਅਤਿ ਸਤਿਕਾਰਯੋਗ ਮਾਈਸਨੋਰ ਫਾਦਰ ਮਾਈਕਲ ਅਨੀ ਦੀ ਯੋਗ ਅਗਵਾਈ ਵਿੱਚ ਬਜ਼ੁਰਗਾਂ ਦੇ ਮਾਨ ਸਨਮਾਨ ਦੇ ਵਿੱਚ, ਭਾਵ ਕਿ ਦਾਦਾ ਦਾਦੀ ਅਤੇ ਨਾਨਾ ਨਾਨੀ ਦਾ ਤਿਉਹਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ। ਪਵਿੱਤਰ ਪਾਕ ਮਾਸ ਦੀ ਕੁਰ- ਕੁਰਬਾਨੀ ਉਪਰੰਤ ਫਾਦਰ ਮਾਈਕਲ ਅਨੀ ਜੀ ਨੇ ਆਪਣੇ ਭਾਸ਼ਣ ਵਿੱਚ ਦੱਸਿਆ ਕਿ ਪਵਿੱਤਰ ਬਾਈਬਲ ਸਾਨੂੰ ਸਖਤ ਸ਼ਬਦਾਂ ਵਿੱਚ ਸਮਝਾਉਂਦੀ ਹੈ ਕਿ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਰੋ, ਆਪਣੇ ਮਾਪਿਆਂ ਦੀ ਇੱਜ਼ਤ ਕਰੋ, ਤਾਂ ਕਿ ਤੁਹਾਡੇ ਦਿਨ ਧਰਤੀ ਤੇ ਲੰਬੇ ਹੋਣ, ਤੁਹਾਡੀ ਉਮਰ ਧਰਤੀ ਤੇ ਲੰਬੀ ਹੋਵੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ Carpus Christy Catholic church Bhikhiwind ਵਿਖੇ ਮਾਈਨਸਨੋਰ ਫਾਦਰ ਮਾਈਕਲ ਅਨੀ ਜੀ ਦੀ ਅਗਵਾਈ ਦੇ ਵਿੱਚ ਬਜ਼ੁਰਗਾਂ ਦੇ ਸਨਮਾਨ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਅਤੇ ਪ੍ਰੋਗਰਾਮ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ, ਸ਼ਰਧਾਲੂਆਂ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਹਿੱਸਾ ਲਿਆ। ਇੱਥੇ ਹੀ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਪ੍ਰਿੰਸੀਪਲ ਸਿਸਟਰ ਐਨੀਸਟਾ ਦੇ ਫੀਸਟ ਦਾ ਵੀ ਤਿਉਹਾਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ। ਛੋਟੇ ਛੋਟੇ ਬੱਚਿਆਂ ਨੇ ਕੇਕ ਕੱਟ ਕੇ ਸਿਸਟਰ ਜੀ ਦਾ ਫੀਸਟ ਵੀ ਮਨਾਇਆ ਅਤੇ ਆਈ ਹੋਈ ਸੰਗਤ ਨੇ ਸਿਸਟਰ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ। ਮੈਂ ਦੱਸਣਾ ਚਾਹੁੰਦਾ ਕਿ ਅੱਜ Carpus Christy Catholic church Bhikhiwind ਵਿਖੇ ਮਾਈਸਨੋਰ ਫਾਦਰ ਮਾਈਕਲ ਅਨੀ ਜੀ ਦੀ ਅਗ- ਅਗਵਾਈ ਦੇ ਵਿੱਚ ਬਜ਼ੁਰਗਾਂ ਦਾ ਮਾਨ ਸਨਮਾਨ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ। ਉੱਥੇ ਹੀ ਸੈਕਰਡ ਹਾਰਟ ਕਨਵੈਂਟ ਸਕੂਲ ਭਿੱਖੀਵਿੰਡ ਦੇ ਪ੍ਰਿੰਸੀਪਲ ਐਨੀਸੀਟਾ ਦਾ ਫੀਸਟ ਵੀ ਮਨਾਈ ਗਈ ਅਤੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਤੁਸੀਂ ਵੇਖ ਰਹੇ ਹੋ zor tv.